ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 27 ਦਸੰਬਰ 2025 ਤੇ ਕੋਟਕਪੂਰੇ ਵੀ ਤੂੜੀ ਦੀ ਬੋਲੀ ਤੇ ਸਵੇਰ ਦੇ ਵੀ ਜਿਹੜੇ 7:30 ਵੱਜ ਚੁੱਕੇ ਆ ਤੇ ਅੱਜ ਦਾ ਰੇਟ ਜਿਹੜਾ ਦੇਖਾਂਗੇ ਕਿੱਥੋਂ ਤੱਕ ਜਾਂਦਾ।
ਹੈਗਾ ਬੰਦਾ ਲਾਈ ਤੂੜੀ ਮਾੜੀ।
ਓਏ ਓ ਮੀਤੇ।
ਨੇਤਾ ਦਾ ਭਾਈ ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਭਾਈ। 400 ਰੁਪਿਆ, 400, 400, 5, 10, 20, 25, 30, 35, 40, 45, 450, 60, 65। ਭਾਈ ਨੱਥੇ ਵਾਲੇ ਲਏਗਾ? 60, 65, 70, 200 ਰੁਪਿਆ, 70, 75, 80, 85, 500, 500, 16 ਬਾਈ ਨੇ 510 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 40 ਰੁਪਏ, 45 ਰੁਪਏ, 550, 550 ਬੋਲਾਂਗੇ 550।
ਲੋ ਵੀ ਅੰਦਰ ਦੀ ਤੂੜੀ ਤੇ 550 ਰੁਪਏ ਰੇਟ ਗਿਆ ਕੋਟਕਪੂਰੇ ਅੱਜ। ਤੇ ਬਾਕੀ ਅੱਗੇ ਦੇਖਦੇ ਆਂ ਵੀ ਅੰਦਰ ਦੀ ਇਹ ਤੂੜੀ ਸੀਗੀ ਤੇ ਵਧੀਆ ਚਿੱਟੇ ਰੰਗ ਦੀ। ਤੇ ਬਾਕੀ ਅੱਗੇ ਦੇਖਦੇ ਆਂ ਵੀ ਆਉਣ ਵਾਲੀਆਂ ਟਰਾਲੀਆਂ ਜਿਹੜਾ ਕੀ ਰੇਟ ਜਾਂਦਾ।
ਬਾਈ ਅੰਦਰ ਦੀ ਬਾਹਰ ਦੀ ਕਿਹਦੀ ਗੱਡੀ ਬਾਈ?
ਗੱਡੀ ਵਾਲਾ ਬਾਈ
ਕਿੱਧਰ ਗਿਆ ਯਾਰ?
ਸਬਜ਼ੀ ਲੈਣ ਨਹੀਂ ਹੁੰਦਾ।
ਹਾਂਜੀ। ਆ ਕਿਵੇਂ ਦੋ ਬਾਤੀ ਜੀ?
ਇਹ ਦੋ ਭਾਂਤੀ ਹੈ, ਹੈ ਤਾਂ ਅੰਦਰਲੀ ਚੌਂ ਗਿਆ ਸੀ ਉਹ ਮੂਹਰਲੇ ਦੇ ਨਾਲ ਦੀ ਹੈ ਸਾਰੀ।
ਅੱਛਾ।
ਨਹੀਂ ਨਹੀਂ, ਮੂਹਰਲੀ ਉਹਦੇ ਨਾਲ ਦੀ ਆ ਵਿੱਚ ਇਹੋ ਹਾਂ, ਇਹੋ ਜਿਹੀ।
ਇਸੇ ਨਾਲ ਦੀ ਆ, ਵਿੱਚ ਮੜੀ। ਇਹਨੂੰ ਵੇਖ ਕੇ ਬੋਲੀ ਦਿਓ ਬਾਈ।
ਚੱਲ 300
ਜਾਏਗਾ ਲੰਡੇ? ਹਾਂਜੀ, ਬੋਲੀ ਆਓ। 300 ਰੁਪਿਆ, 300, 320, 350, 54, 60, 65, 70, 75, ਹਾਂਜੀ, 80, 400 ਯਾਰ, 5, 10, 15, 20, 25, 30, 35, 40, 450, 55, 60, 65, 70, 75, 80, 85, 90, 95, 505, 505 ਬੋਲਾਂਗੇ ਨੇ। 10, ਹਾਂਜੀ, 15, 20, 25, 30, 35, 40, ਬੋਲਾਂ, 45, 550, 55, 60, ਹਾਂਜੀ, 560 ਬੋਲਾਂਗੇ ਨੇ। 65, 65 ਬੋਲਦਾ ਕੋਈ? 565 ਰੁਪਏ ਬਾਈ ਲੰਡੇ।
ਲਓ ਵੀ, 500 ਤੇ 65 ਰੁਪਏ ਵੀ ਆਹ ਤੂੜੀ ਲੱਗੀ ਆ ਤੇ ਬਾਕੀ ਅੱਗੇ ਦੇਖਦੇ ਆ।
ਹੈਂ?
ਮੈਂ ਕਰਵਾ ਦਾਂ।
ਕਰਾ ਦੇ। 700 ਰੁਪਏ ਕਰਾ ਦੇ।
ਕੋਈ ਨਹੀਂ।
ਅੰਕਲ, ਨੰਬਰ ਦੇ।
ਮੈਨੂੰ ਤਾਂ ਪਤਾ।
700।
ਤੂੰ ਲਵਾਉਣਾ ਹੁਣ ਤੈਨੂੰ ਬੰਦਾ ਇੱਥੇ ਤਾਂ ਪਤਾ ਹੀ ਹੁੰਦਾ।
ਨਹੀਂ ਬਈ, ਤੂੜੀ
ਅੰਦਰਲੀ ਆਈ।
ਅੰਦਰਲੀ ਬਾਈ। ਅੰਦਰ ਦੀ ਤੂੜੀ ਬੋਲੋ ਬਾਈ। ਆ ਬਾਈ ਕੀ ਨਿਕਲਦਾ?
ਵੇਖ ਲਾ ਤੂੰ ਦੱਸ।
ਹੈਂ?
ਹੈ ਤੂੜੀ ਅੰਦਰਲੀ ਆ, ਪਤਾ ਲੱਗੂ, ਝੂਠ ਨਹੀਂ ਮਾਰਦੇ ਯਾਰ।
ਅੰਦਰਲੀ ਆ।
ਸਹੀ ਗੱਲ ਆ।
ਪੁਰਾਣੀ ਹੋਊਗੀ ਥੋੜੀ।
ਗੋਪੀ ਨੂੰ ਬਸ ਇੱਕੋ ਪਿੰਡ ਦੇ ਅਸੀਂ, ਅੰਦਰ ਦੀ ਹੈ।
ਆ ਬਾਹਲੀ ਨਾ ਨਿਕਲੇ ਵਿੱਚੋਂ।
ਨਹੀਂ ਯਾਰ, ਆ ਲੈ।
ਬਾਈ ਵੇਖ ਕੇ ਬੋਲੀ ਦਿਓ ਇਹਨੂੰ। ਮਾੜੀ ਮੋਟੀ ਨਿਕਲ ਸਕਦੀ ਆ।
ਆ ਲੈ ਫੜ, ਕੋਈ ਮਾੜਾ ਮੋਟਾ।
ਹਾਂਜੀ। 350 ਜੀ, 350, 54 ਜੀ, 60, 65, 70, 75, 80, 90, 95, 400, 5, 10, 15, 20, 420 ਰੁਪਏ ਬੋਲਾਂ ਬਾਈ ਕਿ ਨਾ? 420 ਰੁਪਏ ਹੋ ਗਈ ਬਾਈ ਇਹਦੀ।
ਲਓ ਵੀ, 400 ਤੇ 20 ਰੁਪਏ ਲੱਗੀ ਆ ਵੀ ਇਹ।
ਕੋਈ ਨਹੀਂ, ਕੋਈ ਨੀ।
ਤੇ ਬਾਕੀ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਵੀ। ਆਹ ਤੂੜੀ ਆ ਵੀ ਜਿਹੜੀ 420 ਲੱਗੀ ਆ।
ਵਧੀਆ ਬਾਈ। ਉਹ ਲੈ ਇਧਰੋਂ। ਹਾਂ, ਇੱਕੋ ਹੀ ਹੈ। ਬਾਹਰ ਦੀ ਤੂੜੀ ਆਈ, ਵੇਖ ਕੇ ਬੋਲੀ ਜਾਓ, ਵਿੱਚੋਂ ਮਾੜੀ ਨਾ ਹੋਵੇ ਬਾਈ।
ਕੋਈ ਨਹੀਂ।
ਬੋਲੋ ਜੀ। ਹਾਂ ਗੋਰੇ।
350 ਰੱਖ।
350, 350, 350, 60 ਰੁਪਏ, 65 ਰੁਪਏ, 70 ਰੁਪਏ, 75, 80 ਰੁਪਏ, 85 ਰੁਪਏ, 90, 95, 400, 400 ਬੋਲਾਂ ਬਈ ਕਿਨੇ?
5।
405, 405 ਬੋਲਦਾ ਕੋਈ? 10, 15, 20, 425, 30, 430 ਬੋਲਾਂਗੇ ਨਾ? 430 ਰੁਪਏ ਬਈ, ਆ ਜਾ।
ਲਓ ਵੀ, 430 ਰੁਪਏ ਲੱਗੀ ਇਹ ਤੂੜੀ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਤੂੜੀ ਆ ਵੀ ਜਿਹੜੀ 430 ਲੱਗੀ ਆ।
ਕਿਹਦੀ ਆ ਬਾਈ? ਆਪਣੇ ਵੀ। ਅੰਦਰ ਦੀ ਤੂੜੀ ਬੋਲੋ ਜੀ। 400। ਹਾਂਜੀ, 400, 5, 10, 15, 20, 25, 450, 55, 60, 65, 70, 75, 80, 85, 500, 505, 505, 10, 15, 20, 25, 525 ਬੋਲਾਂਗੇ ਨਾ? 30 ਰੁਪਏ, 35, 40, 45, 550, 55, 555 ਬੋਲਦਾ ਕੋਈ? 555 ਰੁਪਏ ਬਾਈ।
ਲਓ ਵੀ, 500 ਤੇ 55 ਰੁਪਏ। ਅੰਦਰ ਦੀ ਵੀ ਤੂੜੀ ਇਹ ਸੀ, ਬਾਕੀ ਅੱਗੇ ਦੇਖਦੇ ਹਾਂ।
ਇੱਥੇ ਖੜ ਜਾ। ਕਿਹਦੀ ਆ ਬਾਈ? ਆਪਣੀ ਆ। ਇਹ ਬਾਹਰ ਦੀ ਕਿ ਅੰਦਰ ਦੀ? ਬਾਹਰ ਦੀ ਤੂੜੀ ਆਈ, ਬੋਲੋ। 350 ਰੁਪਏ ਯਾਰ, 350, 60, 65, 400, 400, 10, 15, 415, 20, 25, 30, 35, 40, 450, 450 ਬੋਲਾਂਗੇ ਨਾ? 60 ਰੁਪਏ, 60 ਰੁਪਏ, 460 ਬੋਲਾਂਗੇ ਨਾ? 65, 70, 75, 80, 480 ਬੋਲਾਂਗੇ ਨਾ? 480 ਰੁਪਏ ਬਾਈ।
ਲਓ ਵੀ, 400 ਤੇ 80 ਰੁਪਏ ਲੱਗੀ ਇਹ। ਆਹ ਤੂੜੀ ਹੈ ਜਿਹੜੀ 480 ਲੱਗੀ ਹੈ।
ਆਹ ਮੋਗਾ ਰੋਡ ਤੇ ਲਾਉਣੀ।
ਬਾਕੀ ਬਈ ਅੱਗੇ ਦੇਖਦੇ ਹਾਂ, ਹਲੇ ਪਏ ਆ ਪੰਜ ਚਾਰ, ਪੰਜ ਛੇ ਨਗ ਹੋਰ ਪਏ ਆ।
ਬਾਹਰ ਦੀ।
ਅੰਦਰ ਦੀ ਹੈ ਜੀ।
ਚਲੋ। ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਨਹੀਂ, ਨਹੀਂ, ਨਹੀਂ।
ਆ ਵੇਖ ਕੇ ਬੋਲੀ ਦਿਓ ਬਾਈ। ਆਇਆ ਕਿਤੇ? ਆਇਆ, ਪਕੌੜੇ ਖਵਾਈਏ। ਆਇਆ, ਨੇੜੇ ਹੋਏਗਾ ਫੇਰ ਹੀ ਪਤਾ ਲੱਗੂ। ਹਾਂ, ਬੋਲੋ। 250 ਰੁਪਇਆ।
300 ਕੱਟ ਦੇ।
300 ਰੁਪਇਆ। 10, 350 ਰੁਪਇਆ। 60, 65, 80, ਕਿੱਥੇ ਜਾਣੀ ਹੈ? 80, 85, 400, 400 ਬੋਲਾਂਗੇ ਨਾ? 10, 15, 415, 20, 25, 30, 35, 40, 450, 55, 60, ਹੈਂ, 65, 70, 470, 75, 80, 480 ਬੋਲਾਂਗੇ ਨਾ? 480 ਰੁਪਏ ਬਾਈ ਜੀ। ਆਪਣੀ 50 ਰੁਪਏ।
ਲਓ ਵੀ 400 ਤੇ 80 ਰੁਪਏ ਵੀ ਲੱਗੀ ਹੈ ਤੇ ਆਹ ਤੂੜੀ ਆ। ਬਾਕੀ ਅੱਗੇ ਦੇਖਦੇ ਹਾਂ।
ਉਸੇ ਨਾਲ ਦੀ ਕੇ?
ਅੰਦਰ ਦੀ।
ਵਿੱਚ ਹੋ ਸਾਰਾ ਮਾੜਾ ਮੋਟਾ।
ਕੱਲ੍ਹ ਨੂੰ ਨਿਕਲੂਗੀ।
ਕਿਵੇਂ?
ਕੱਲ੍ਹ ਨੂੰ ਨਹੀਂ।
ਕੱਲ੍ਹ ਨੂੰ ਨਿਕਲ ਜੇਗੀ।
ਉਹ ਨਹੀਂ ਨਿਕਲਦੀ।
ਹਾਂ।
ਬੋਲੋ ਜੀ, ਆ ਵੀ ਨਿਕਲਦੀ।
ਵੇਖ ਲੈ, ਜਿੱਥੋਂ ਮਰਜ਼ੀ ਵੇਖ ਲੈ, ਸਿਰ ਤੇਰੇ ਕੋਲੇ
ਬਾਈ, ਮਾੜੀ ਮੋਟੀ ਨਿਕਲੂਗੀ, ਬਾਹਰ ਦੀ ਆ। ਹਾਂ ਗੋਰੇ।
ਜਿਹੜੀ ਗੱਲ ਹੈਗੀ ਆ, ਤੈਨੂੰ ਦੱਸਤੀ ਆ।
325, 35, 350, 60, 70, 75, 375। ਬੋਲਾਂ ਬਈ, 80, 85, 90, 95, 400, 5, 10, 15, 20, 25, 450 ਬੋਲਾਂਗੇ ਨਾ?
450।
55, 455 ਬੋਲਦਾ ਕੋਈ? 455 ਰੁਪਏ ਬਾਈ, ਆ ਜਾ।
ਠੀਕ ਹੈ ਜੀ।
100 ਰੁਪਏ ਦੀ ਬਾਈ।
ਲੋ ਬਈ, 400 ਤੇ 55 ਰੁਪਏ ਵੀ ਲੱਗੀ ਹੈ।
ਹੈ।
ਹੋਰ ਬਾਈ ਤੋਂ ਲੈ ਲਾਂਗੇ। ਕਿੱਧਰ?
ਆ ਪਟਵਾਰਖਾਨੇ ਕੋਲੇ।
ਕੋਈ ਗੱਲ ਨਹੀਂ, ਜਿੱਥੇ ਕਹੋਗੇ ਯਾਰ, ਨਾ ਉੱਥੇ ਹੁਣ ਗੱਲ ਹੀ ਕੋਈ ਨਹੀਂ, ਦੱਸੇ।
ਪਟਵਾਰਖਾਨਾ ਆਖਿਆ, ਪਟਵਾਰਖਾਨਾ। ਕੀ ਆ ਬਾਈ?
ਚੱਲ।
ਪਰਚੀ ਲੈ ਲਈ, ਪਰਚੀ ਲੈ ਲਈ, ਪਰਚੀ ਲੈ ਲਈ, ਪਰਚੀ।
ਗਿੱਲੀ ਗੁੱਲੀ ਦੇ ਵਿੱਚ ਬਾਹਰ ਦੀ ਤੂੜੀ ਆਈ ਬੋਲੋ।
ਨਹੀਂ ਨਹੀਂ ਯਾਰ। 300 ਰੱਖ।
350, 350, 55, 60, 65, 70, 75, 80, 85, 90, 95, 400, 5, 10, 15, 20, 25, 30, 35, 435, 40, 45, 450, 55, 60, 65, 70, 75, 475 ਬੋਲਾਂਗੇ ਨਾ। 475 ਰੁਪਏ ਬਾਈ ਜੀ। ਅੰਦਰ ਦੀ ਤੂੜੀ ਬੋਲੋ ਜੀ। 400 ਰੁਪਿਆ, 15, 450, 450, 60, 70, 470, 75, 80, 500, 5, 10, 510 ਬੋਲਾਂਗੇ ਨਾ। 510 ਰੁਪਏ ਬਾਈ।
ਲਓ ਵੀ 500 ਤੇ 10 ਰੁਪਏ ਲੱਗੀ ਹੈ। ਤੇ ਆਹ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਲਾਸਟ ਟਰਾਲੀ ਬਈ।
ਲਾਈਵ ਤੋਂ ਕੱਟਿਆ ਗਿਆ, ਲਾਈਵ ਛੱਡ।
ਅੰਦਰ ਦੀ ਤੂੜੀ ਬੋਲੋ ਜੀ। 450 ਜੀ, 450, 60, 65, 70, 75, 475, 80, 85, 485 ਬੋਲਾਂਗੇ ਨਾ। 90, 95, 500, 500 ਰੁਪਏ ਬਾਈ।
ਲੋ ਵੀ 500 ਰੁਪਏ ਲੱਗੀ ਆ ਵੀ ਲਾਸਟ ਟਰਾਲੀ। ਤੇ ਬਾਕੀ ਬਈ ਅੱਜ ਦਾ ਜਿਹੜਾ ਰੇਟ ਸੀ ਟੌਪ ਦਾ 500, 550 ਰੁਪਏ ਤੋਂ ਤੱਕ ਗਿਆ। ਤੇ ਆਮ ਬਈ ਰੇਟ ਜਿਹੜਾ 500 ਦੇ ਆਸ-ਪਾਸ ਚੱਲੀ ਗਿਆ, 450, 500 ਦੇ ਆਸ-ਪਾਸ ਚੱਲਿਆ। ਤੇ ਤਰੀਕ ਬਈ ਜਿਹੜੀ ਅੱਜ ਹੋ ਗਈ 27 ਦਸੰਬਰ 2025, 27 ਦਸੰਬਰ 2025 ਜਿਹੜਾ ਤਰੀਕ ਹੋ ਚੁੱਕੀ ਆ। ਤੇ ਧੰਨਵਾਦ ਵੀ ਸਾਰਿਆਂ ਦਾ ਵੀਡੀਓ ਨਾਲ ਜੁੜਨ ਦੇ ਲਈ। ਸੋ ਮਿਲਦੇ ਹਾਂ ਵੀ ਅਗਲੀ ਵੀਡੀਓ ਦੇ ਵਿੱਚ।